ਲੈ ਲੈ, ਬੋਲ ਦੇ।
ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਬਾ ਜੀ?
ਠੀਕ ਠਾਕ।
ਕੋਈ ਵੀ ਝੂਲਿਆਂ ਦੀ ਲੋੜ ਹੋਵੇ, ਵਿਆਹ ਸ਼ਾਦੀ 'ਚ, ਪੈਲਸ 'ਚ, ਹੈਪੀ ਬਰਥਡੇ ਤੇ, ਮੇਲਿਆਂ 'ਚ, ਤੀਆਂ 'ਚ, ਕੋਈ ਵੀ ਝੂਲਾ ਮੰਗਾਉਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਜੀ। ਪਿੰਡ ਕਲਵਾਣੂ।
ਹਾਂਜੀ, ਹਾਂ।
ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ।
ਫੋਨ ਨੰਬਰ ਬੋਲ ਦਿਓ ਜੀ।
ਘੱਗੇ ਕੋਲੇ 9877802028।
ਠੀਕ ਹੈ, ਠੀਕ ਹੈ, ਧੰਨਵਾਦ।
ਦੁਬਾਰੇ ਦੱਸ ਦਿੰਦੇ ਜੀ, 9877802028। ਉਹ ਆਹ ਬੱਚੇ ਦੇ ਆ ਗਏ। ਸਾਡੀ ਵੀਡੀਓ ਨੈਟ ਤੇ ਚਾੜ੍ਹ ਦੀਂ ਬਾਬੇ, ਉਹ ਮਿੱਕੀ ਮਾਊਸ ਆ ਉੱਧਰ ਆਪਣਾ। ਪਿੰਡ ਕਲਵਾਣੂ ਆ।
ਕੋਈ ਨਹੀਂ।
ਘੱਗਾ ਕਲਵਾਣੂ ਸੁਣਿਆ?
ਹਾਂ, ਹਾਂ।
ਉਹ ਉੱਥੋਂ ਦੇ ਆ। ਕੋਈ ਵੀ ਝੂਲੇ ਦੀ ਲੋੜ ਹੋਵੇ ਜਾਂ ਮਰਜ਼ੀ ਮੰਗਾਓ।
ਤੇਰਾ ਨੰਬਰ ਸ਼ੋਅ ਕਰ ਦੂੰ, ਹੁਣ ਮੂਹਰੇ ਲੱਗਿਆ ਹੋਇਆ।
ਮੇਰਾ ਨੰਬਰ ਉਹ ਮੂਹਰੇ ਨਹੀਂ ਹੈਗਾ। ਉਹਦਾ ਜਿਹਨੇ ਬਣਾਇਆ ਸੀਗਾ ਉਹਨਾਂ ਦਾ ਹੁੰਦਾ, ਸਾਡਾ ਤਾਂ ਅੱਡ ਹੁੰਦਾ। ਬੋਲੋ ਨੰਬਰ।
ਹਾਂ, ਬੋਲ।
9877802028, ਪਿੰਡ ਕਲਵਾਣੂ, ਘੱਗੇ ਕੋਲੇ। ਕੋਈ ਵੀ ਝੂਲੇ ਦੀ ਲੋੜ ਪਵੇ, ਕੋਈ ਵਿਆਹ ਸ਼ਾਦੀ, ਪੈਲਸ 'ਚ ਖੁਸ਼ੀ ਦਾ ਪ੍ਰੋਗਰਾਮ, ਹੈਪੀ ਬਰਥਡੇ, ਝੂਲੇ ਮੰਗਾ ਸਕਦਾ। 9877802028।